ਬੰਦਾ ਉਸ ਨੂੰ ਹੀ ਕਿਹਾ ਜਿਸਨੇ ਬੰਦਗੀ ਕੀਤੀ। ਬੰਦੇ ਬੰਦਗੀ ਤੋਂ ਬਿਨਾ ਬੰਦਾ ਗੰਦੇ ਤੋਂ ਵੀ ਗੰਦਾ ਹੈ। ਬੰਦਗੀ ਨੂੰ ਸਿਰਮੌਰ ਕਿਹਾ। ਸਤਿਗੁਰ ਸੱਚੇ ਪਾਤਸ਼ਾਹ ਜੀ ਨੂੰ ਪੁੱਛੀਏ ਤੇ ਮਹਾਰਾਜ ਕਹਿੰਦੇ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹਨਾਂ ਜਿੰਦਾ ਨਾ ਸਮਝੋ, ਉਸ ਤੁਰੀਆਂ ਫਿਰੀਆਂ ਲਾਸ਼ਾਂ ਫਿਰ ਰਹੀਆਂ ਹਨ। ਤੇ ਦਾਸ ਜਿਸ ਵੇਲੇ ਪਿੱਛੇ ਵੀ ਇੱਕ ਵਾਰੀ ਬੇਨਤੀ ਕੀਤੀ ਸੀ, ਜਿਸ ਵੇਲੇ ਦਵਾਖਾਨੇ ਤੋਂ ਡਿਸਚਾਰਜ ਹੋਇਆ ਨਾ, ਬਿਮਾਰ ਹੋ ਗਿਆ ਸੀ, ਜਿਸ ਗੱਡੀ 'ਚ ਬੈਠਿਆ ਸੀ ਸਾਹਮਣੇ ਦੋ ਗੱਡੀਆਂ ਚੱਲ ਰਹੀਆਂ ਸੀ ਤੇ ਜਿਨ੍ਹਾਂ ਦੇ ਕੋਲ ਗੱਡੀਆਂ, ਗੱਡੀਆਂ ਵਾਲੇ ਸਿੰਘ ਬੈਠੇ ਹੋਏ, ਉਹਨਾਂ ਨੇ ਫਿਰ ਪਿੱਛੇ ਕੁਝ ਕੁਝ ਲਿਖਿਆ ਹੁੰਦਾ, ਬੜੀਆਂ ਭਾਂਤ ਭਾਂਤ ਦੀਆਂ ਗੱਲਾਂ। ਤੇ ਉਸ ਗੱਡੀ ਦੇ ਪਿੱਛੇ ਲਿਖਿਆ ਸੀ, ਰਾਮ ਕੇ ਬਿਨਾ ਕਿਸੇ ਕੰਮ ਕੇ ਨਹੀਂ। ਯਾਨੀ ਜੇ ਤੁਹਾਡੇ ਜ਼ਿੰਦਗੀ ਵਿੱਚ ਰਾਮ ਨਹੀਂ ਹੈ ਤੇ ਤੁਸੀਂ ਕੋਈ ਕੰਮ ਦੇ ਨਹੀਂ ਹੈਗੇ। ਪਰਮਾਰਥ ਦੀ ਦੁਨੀਆ ਨੇ ਕਿਹਾ ਬੁੱਧੀਮਾਨ ਉਹੀ ਹੈ ਜਿਹੜਾ ਬੰਦਗੀ ਕਰਦਾ, ਜਿਹੜਾ ਸਿਮਰਨ ਕਰਦਾ। ਜਿਹੜਾ ਸਿਮਰਨ ਨਹੀਂ ਕਰਦਾ, ਭਾਵੇਂ ਜਿੰਨਾ ਮਰਜ਼ੀ ਸਿਆਣਾ ਹੋਏ, ਉਹਨੂੰ ਕਿਹਾ ਬੁੱਧੂ ਹੈ ਕਿਆ ਹੈ। ਖਾਲਸਾ ਜੀ, ਹੁਣ ਆਪਾਂ ਸਾਹਿਬਾਨ ਦੇ ਚਰਨਾਂ ਵਿੱਚ ਬੈਠੇ ਹਾਂ, ਇਥੋਂ ਪ੍ਰਣ ਕਰਕੇ ਜਾਈਏ ਕਿ ਅਸੀਂ ਵੀ ਬੰਦਗੀ ਕਰੀਏ। ਕਈ ਤੇ ਬੜੇ ਤਕੜੇ ਅਭਿਆਸੀ ਵੀ ਹੁੰਦੇ। ਭਾਈ ਬੇਅੰਤ ਸਿੰਘ ਜੀ ਬੰਦਗੀ ਕਰਦਾ ਸੀ ਖਾਲਸਾ ਜੀ ਉਹ, ਤੇ ਬੰਦਗੀ ਵੀ ਸਿਰੇ ਦੀ ਕਰਦਾ ਸੀ। ਤੇ ਉਹਦੀ ਬੰਦਗੀ ਨੂੰ ਵੇਖ ਕੇ ਕੋਈ ਇਹ ਨਹੀਂ ਕਹਿ ਸਕਦਾ ਕਿ ਤੂੰ ਬਾਜਾਂ ਵਾਲੇ ਨੇ ਦਰਸ਼ਨ ਨਹੀਂ ਦਿੱਤੇ ਹੋਣ। ਅੰਮ੍ਰਿਤ ਵੇਲੇ ਉੱਠ ਜਾਣਾ ਉਸਨੇ। ਹੁਣ ਤੇ ਸਾਡਾ ਅੰਮ੍ਰਿਤ ਵੇਲਾ ਤੇ ਚਲਾ ਗਿਆ, ਸਾਡੀ ਜੀਵਨ ਚਰਿਆ ਹੀ ਹੋਰ ਤਰ੍ਹਾਂ ਦੀ ਹੋ ਗਈ। ਸੌਣ ਵੇਲੇ ਜਾਗਦੇ, ਜਾਗ ਵੇਲੇ ਸੌਣ ਦੇ, ਅਸੀਂ ਦੇਰ ਤੱਕ ਸੌ ਜਾਗਣਾ, ਫਿਰ ਦਿਨ 'ਚ ਦੇਰ ਤੱਕ ਸੌਂਦੇ ਰਹਿਣਾ। ਅੰਮ੍ਰਿਤ ਵੇਲਾ ਅਸੀਂ ਛੱਡ ਦਿੱਤਾ, ਪਰ ਹਰ ਧਰਮਾਂ ਨੇ ਅੰਮ੍ਰਿਤ ਵੇਲੇ ਦੀ ਤਾਰੀਫ ਕੀਤੀ ਖਾਲਸਾ ਜੀਓ। ਇਸ ਦੇਸ਼ ਨੇ ਅੰਮ੍ਰਿਤ ਵੇਲੇ ਨੂੰ ਬ੍ਰਹਮ ਮਹੂਰਤ ਕਿਹਾ। ਜੇ ਇੱਕ ਲਾਈਨ ਵਿੱਚ ਤੁਹਾਨੂੰ ਅੰਮ੍ਰਿਤ ਵੇਲੇ ਦੀ ਮਹਿਮਾ ਦੱਸ ਦੇਵਾਂ, ਸਿਰੇ ਦੀ ਗੱਲ, ਅੰਮ੍ਰਿਤ ਵੇਲੇ ਬਾਜਾਂ ਵਾਲਾ ਇੰਨੇ ਲਾਗੇ ਹੁੰਦਾ ਖਾਲਸਾ ਜੀ, ਉਹ ਛੋਟੀ ਥੋੜੀ ਜੀ ਬਾਂਹ ਅੱਗੇ ਕੀਤੀ ਤੇ ਬਾਜਾਂ ਵਾਲੇ ਦੀ ਬਾਂਹ ਹੱਥ ਵਿੱਚ ਆ ਜਾਂਦੀ। ਯਾਰ ਇੰਨੀਆਂ ਸੰਗਤਾਂ ਬੈਠੀਆਂ, ਕੋਈ ਚੱਜਦਾ ਵੀ ਨਹੀਂ ਜੈਕਾਰਾ ਛੱਡਦੇ ਯਾਰ, ਇੱਕ ਵਾਰੀ ਮਜ਼ਾ ਆ ਜਾਵੇ। ਸਤਿ ਸ੍ਰੀ ਅਕਾਲ। ਖਾਲਸਾ ਜੋ, ਇਹ ਤੋਂ ਵੱਡੀ ਕੋਈ ਪਰਿਭਾਸ਼ਾ ਦੁਨੀਆ ਵਿੱਚ ਨਹੀਂ ਹੈ। ਯਾਨੀ ਪ੍ਰਮਾਤਮਾ ਇੰਨਾ ਲਾਗੇ ਹੁੰਦਾ, ਜੇ ਅੰਮ੍ਰਿਤ ਵੇਲੇ ਉੱਠ ਜਾਵੇ ਤੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਸ ਹੀ ਹੋ ਜਾਂਦੇ। ਤੇ ਹੁਣ ਕੋਈ ਜਿਹੜੇ ਅੰਮ੍ਰਿਤ ਵੇਲੇ ਨਹੀਂ ਉੱਠਦੇ, ਉਹ ਨਿਯਮ ਬਣਾਓ ਖਾਲਸਾ ਜੀਓ। ਚਲੋ ਜਿਨ੍ਹਾਂ ਦੀ ਕੋਈ ਰਾਤ ਨੂੰ ਨੌਕਰੀ ਹੁੰਦੀ, ਕਈ ਡਿਊਟੀ ਹੁੰਦੀ, ਉਹ ਪੁੱਛਦੇ ਬਾਬਾ ਜੀ ਅਸੀਂ ਕੀ ਕਰੀਏ? ਮੈਂ ਉਹਨਾਂ ਨੂੰ ਕਹਿੰਦਾ ਜਬ ਜਾਗੇ ਤਬ ਸਵੇਰਾ, ਤੁਸੀਂ ਜਬ ਜਾਗੋਗੇ ਤਬ ਸਵੇਰਾ ਤੁਹਾਨੂੰ। ਪਰ ਇਹ ਖਾਲਸਾ ਜੋ ਉਹਨਾਂ ਵਾਸਤੇ ਹੈ, ਅਬ ਤੋ ਜਾਏ ਚੜੇ ਸਿੰਘਾਸਨ ਮਿਲੇ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਪਏ ਹੈ ਕੋਈ ਨਾ ਸਕੇ ਪਛਾਨੀਏ। ਉਹਨਾਂ ਦੇ ਵਾਸਤੇ ਲਫ਼ਜ਼ ਹੈਗੇ, ਉਹ ਜਦੋਂ ਜਾਗਦੇ ਨਾ ਉਸ ਵੇਲੇ ਸਵੇਰਾ ਹੋ ਜਾਂਦਾ। ਇਸ ਮਹਾਰਾਸ਼ਟਰ ਦੇ ਵਿੱਚ ਇੱਕ, ਇੱਕ ਨਾਥ ਹੋਏ ਖਾਲਸਾ ਜੀਓ। ਇਹ ਜਿਹੜੀ ਮਹਾਰਾਸ਼ਟਰ ਦੀ ਧਰਤੀ ਹੈਗੀ, ਇਸ ਨੂੰ ਸਿਆਣਿਆਂ ਨੇ, ਦਾਨੀਆਂ ਨੇ ਭਗਤ ਜਨਨੀ ਕਿਹਾ।